ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
ਦਿੱਲੀ ਸੀਐਮ ਅਰਵਿੰਦ ਕੇਜਰੀਵਾਲ ਅਤੇ ਸੀਐਮ ਮਾਨ ਅੱਜ ਕਰਨਗੇ ਗੁਰਦਾਸਪੁਰ 'ਚ ਰੈਲੀ, ਅੰਤਰਰਾਸ਼ਟਰੀ ਬੱਸ ਟਰਮੀਨਲ ਦਾ ਕਰਨਗੇ ਉਦਘਾਟਨ। Punjab ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਮਿਸ਼ਨ ਸੌ ਪ੍ਰਤੀਸ਼ਤ ਗਿਵ your best ਕੀਤਾ ਗਿਆ ਲਾਂਚ। ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਦੇ ਪ੍ਰਦਰਸ਼ਨ ਨੂੰ ਬਿਹਤਰ ਬਣਾਉਣ 'ਚ ਮਿਲੇਗੀ ਸਹਾਇਤਾ। ਪਰਾਲੀ ਦਾ ਪ੍ਰਬੰਧਨ ਸਰਕਾਰ ਲਈ ਬਣੀ ਵੱਡੀ ਚੁਣੌਤੀ, ਲਗਾਤਾਰ ਵਧ ਰਿਹਾ ਪ੍ਰਦੂਸ਼ਣ ਦਾ ਪੱਧਰ। ਇਸ ਵਾਰ ਵੀ ਪਰਾਲੀ ਸਾੜਨ ਦੀਆਂ ਛੱਤੀ ਹਜ਼ਾਰ ਘਟਨਾਵਾਂ ਹੋਈਆਂ ਦਰਜ। ਲੰਬੀ ਦੇ ਪਿੰਡ ਧੋਲਾ 'ਚ ਵੱਡੀ ਘਟਨਾ, ਪਿਓ ਨੇ ਇਕਲੌਤੇ ਪੁੱਤ ਦਾ ਕੀਤਾ ਕਤਲ, ਮ੍ਰਿਤਕ ਨੇ ਅੱਠ ਦਿਨਾਂ ਬਾਅਦ ਜਾਣਾ ਸੀ ਵਿਦੇਸ਼। ਪਟਿਆਲਾ ਕੇਂਦਰੀ ਜੇਲ੍ਹ ਦੇ ਬਾਹਰ ਖੁੱਲਿਆ ਸੂਬੇ ਦਾ ਪੰਜਵਾਂ ਪੈਟਰੋਲ ਪੰਪ, ਕੈਦੀਆਂ ਦੀ ਲੱਗੇਗੀ ਤੇਲ ਪਾਉਣ ਤੇ ਡਿਊਟੀ। ਕਿਸਾਨਾਂ ਨੇ ਹੁਣ ਜਲੰਧਰ ਪਠਾਨਕੋਟ ਹਾਈਵੇ ਫੇਰ ਕੀਤਾ ਜਾਮ, ਗੱਡੀਆਂ ਦੀਆਂ ਲੱਗੀਆਂ ਲੰਮੀਆਂ ਲਾਈਨਾਂ। ਬੀਐਸਐਫ ਦਾ ਦਾਇਰਾ ਵਧਾਉਣ ਤੇ ਸੁਪਰੀਮ ਕੋਰਟ ਦੀ ਦੋ ਟੁਕ, Punjab ਪੁਲਿਸ ਦੀ ਸ਼ਕਤੀ ਨਹੀਂ ਖੋਈ ਗਈ। ਸੀਐਮ ਮਾਨ ਨੇ ਨੌਜਵਾਨਾਂ ਨੂੰ ਵੰਡੇ ਨੌਕਰੀਆਂ ਦੇ ਤੋਹਫੇ, ਬੋਲੇ Punjab ਦਾ ਖਜ਼ਾਨਾ ਨਹੀਂ ਖਾਲੀ, ਨੀਅਤਾਂ ਖਾਲੀ ਸਨ। ਖੰਨਾ ਦੇ ਵਿਧਾਇਕ ਸੋਂਧ ਤੇ ਬਲਾਕ ਸਮਿਤੀ ਚੇਅਰਮੈਨ ਨੇ ਫੜਿਆ ਅਠਵੰਜਾ ਲੱਖ ਦਾ ਘੁਟਾਲਾ, ਬੀਡੀਪੀਓ ਦਫ਼ਤਰ 'ਚ ਫੈਲੀ ਸਨਸਨੀ। ਬਠਿੰਡਾ ਦੇ ਲਹਿਰਾ ਮੁਹੱਬਤ ਵਿੱਚ ਮੌਜੂਦ ਗੁਰੂ ਹਰਗੋਬਿੰਦ ਥਰਮਲ ਪਲਾਂਟ ਦਾ ਈਐਸਪੀ ਹੋਇਆ ਬਰਬਾਦ, ਕਰੋੜਾਂ ਦਾ ਨੁਕਸਾਨ, ਵਿਜੀਲੈਂਸ ਜਾਂਚ ਦੀ ਮੰਗ ਤੇ ਜਾਰੀ ਨੋਟਿਸ। ਕਪੂਰਥਲਾ 'ਚ ਵੱਡੀ ਵਾਰਦਾਤ, ਅਣਪਛਾਤਿਆਂ ਨੇ ਘਰ 'ਚ ਵੜ ਕੇ ਰਿਟਾਇਰਡ ਬੈਂਕ ਮੁਲਾਜ਼ਮ ਦਾ ਕੀਤਾ ਕਤਲ। ਮਣੀਪੁਰ ਦੇ ਉਖਰੂਲ ਸ਼ਹਿਰ ਵਿੱਚ Punjab ਨੈਸ਼ਨਲ ਬੈਂਕ 'ਚ ਹੁਣ ਤੱਕ ਦਾ ਸਭ ਤੋਂ ਵੱਡਾ ਡਾਕਾ, ਫਿਲਮੀ ਸਟਾਈਲ 'ਚ ਲੁੱਟੇ ਅਠਾਰਾਂ ਕਰੋੜ ਰੁਪਏ। ਏਅਰ ਫੋਰਸ ਨੂੰ ਮੋਦੀ ਸਰਕਾਰ ਦਾ ਵੱਡਾ ਤੋਹਫਾ, ਸ਼ਾਮਲ ਹੋਣਗੇ ਸਤਾਨਵੇਂ ਤੇਜਸ ਜੈਟ ਤੇ ਇੱਕ ਸੌ ਛਪੰਜਾ ਪ੍ਰਚੰਡ ਹੈਲੀਕਾਪਟਰ। ਆਦਿੱਤਿਆ ਐਲ ਵਨ ਮਿਸ਼ਨ ਨੂੰ ਮਿਲੀ ਇੱਕ ਹੋਰ ਸਫਲਤਾ, ਇਸਰੋ ਨੇ ਸੈਟੇਲਾਈਟ 'ਚ ਵਿੰਡ ਪਾਰਟੀਕਲ ਦੇ ਪ੍ਰਯੋਗ ਨੂੰ ਕੀਤਾ ਐਕਟਿਵ। ਸੰਗਰੂਰ ਦੇ ਸਰਕਾਰੀ ਮੈਰੀਟੋਰੀਅਸ ਸਕੂਲ ਦੇ ਸੱਠ ਦੇ ਕਰੀਬ ਵਿਦਿਆਰਥੀਆਂ ਦੀ ਵਿਗੜੀ ਸਿਹਤ, ਸਿੱਖਿਆ ਮੰਤਰੀ ਨੇ ਲਿਆ ਸਖਤ ਐਕਸ਼ਨ, ਖਾਣਾ ਮੁਹੱਈਆ ਕਰਵਾਉਣ ਵਾਲੇ ਠੇਕੇਦਾਰ ਮਨਿੰਦਰ ਸਿੰਘ ਨੂੰ ਕੀਤਾ ਗ੍ਰਿਫਤਾਰ। ਚੀਨ ਦੇ ਨਵੇਂ ਵਾਇਰਸ ਬਾਰੇ ਅਮਰੀਕਾ ਅਲਰਟ, ਸੈਨੇਟਰਾਂ ਨੇ ਰਾਸ਼ਟਰਪਤੀ ਬਾਈਡਨ ਨੂੰ ਕੀਤੀ ਵਿਸ਼ੇਸ਼ ਅਪੀਲ, ਕਿਹਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਬੰਗਾਲ 'ਚ ਜਾਲੀ ਜੀਐਸਟੀ ਬਿੱਲ ਬਣਾਉਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼, ਸੈਂਤਾਲੀ ਸੌ ਸੋਲਾਂ ਕਰੋੜ ਦੇ ਫਰਜ਼ੀ ਜੀਐਸਟੀ ਬਿੱਲ ਬਣਾਉਣ ਵਾਲੇ ਚਾਰ ਗ੍ਰਿਫਤਾਰ, ਬਣਾਇਆ ਗਿਆ ਸੀ ਇੱਕ ਸੌ ਅਠੱਤਰ ਫਰਜ਼ੀ ਕੰਪਨੀਆਂ ਦਾ ਨੈਟਵਰਕ। ਲੰਡਨ 'ਚ ਪਿਛਲੇ ਮਹੀਨੇ ਲਾਪਤਾ ਹੋਏ ਭਾਰਤੀ ਵਿਦਿਆਰਥੀ ਦੀ ਥੇਮਸ ਨਦੀ 'ਚੋਂ ਮਿਲੀ ਦੇਹ, ਦੋ ਮਹੀਨੇ ਪਹਿਲਾਂ ਗਿਆ ਸੀ ਵਿਦੇਸ਼। ਚੀਨ 'ਚ ਫੈਲੇ ਸਵਾਈਨ ਫਲੂ ਦੇ ਬਾਅਦ Punjab 'ਚ ਵੀ ਅਲਰਟ ਜਾਰੀ, ਸਿਹਤ ਮੰਤਰੀ ਵੱਲੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਦਿੱਤੀ ਸਲਾਹ। Punjab 'ਚ ਵਧੀ ਠੰਡ, ਲੋਕ ਘਰਾਂ 'ਚ ਹੋਣ ਲੱਗੇ ਪੈਕ, ਮੌਸਮ ਵਿਭਾਗ ਨੇ ਜਾਰੀ ਕੀਤਾ ਬਾਰਿਸ਼ ਦਾ ਅਲਰਟ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ News.